ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਉੱਤੇ। ਅੱਜ ਅਸੀਂ ਗੱਲ ਕਰਾਂਗੇ ਇੱਕ ਇਹੋ ਜਿਹੀ ਖਬਰ ਬਾਰੇ ਜਿਸ ਨੇ ਪੰਜਾਬੀ ਸੰਗੀਤ ਦੀ ਦੁਨੀਆ ਨੂੰ ਇੱਕ ਵਾਰੀ ਫਿਰ ਰੁਲਾ ਦਿੱਤਾ ਹੈ। Rajvir Jawanda ਉਹ ਨਾਮ ਜਿਸ ਨੇ ਸਿਰਫ ਇੱਕ ਗੀਤ ਨਹੀਂ ਗਾਏ, ਸਗੋਂ ਲੋਕਾਂ ਦੇ ਦਿਲਾਂ ਵਿੱਚ ਆਪਣੀ ਥਾਂ ਵੀ ਬਣਾਈ। ਪਰ ਅੱਜ ਗੱਲ ਉਸ ਗਾਇਕ ਦੀ ਨਹੀਂ, ਉਸ ਦੇ ਛੋਟੇ ਪੁੱਤਰ Dilawar Singh ਦੀ ਹੈ। ਉਹ ਬੱਚਾ ਜੋ ਆਪਣੇ ਪਿਤਾ ਦੇ ਬਿਨਾਂ ਹਰ ਰੋਜ਼ ਟੁੱਟਦਾ ਜਾ ਰਿਹਾ ਹੈ। Rajvir Jawanda ਦੀ ਮੌਤ ਤੋਂ ਬਾਅਦ ਘਰ ਵਿੱਚ ਇੱਕ ਚੁੱਪੀ ਜਿਹੀ ਛਾ ਗਈ ਹੈ। ਜਿੱਥੇ ਪਹਿਲਾਂ ਸੰਗੀਤ ਦੀਆਂ ਧੁਨਾਂ ਗੂੰਜਦੀਆਂ ਸਨ, ਉੱਥੇ ਹੁਣ ਖਾਮੋਸ਼ੀ ਦਾ ਰਾਜ ਹੈ। ਡਾਕਟਰਾਂ ਵੱਲੋਂ ਆਈ ਨਵੀਂ ਰਿਪੋਰਟ ਨੇ ਪਰਿਵਾਰ ਦੀ ਚਿੰਤਾ ਹੋਰ ਵਧਾ ਦਿੱਤੀ ਹੈ। ਉਹ ਕਹਿੰਦੇ ਨੇ ਕਿ ਦਿਲਾਵਰ ਮਨੋਵਿਗਿਆਨਿਕ ਤੌਰ ਤੇ ਕਮਜ਼ੋਰ ਹੋ ਰਿਹਾ ਹੈ। ਉਹ ਆਪਣੇ ਪਿਤਾ ਦੀ ਯਾਦ ਵਿੱਚ ਹਰ ਰੋਜ਼ ਚੁੱਪਚਾਪ ਬੈਠਾ ਰਹਿੰਦਾ ਹੈ, ਕਈ ਵਾਰ ਬਿਨਾਂ ਬੋਲੇ ਹੀ ਰੋ ਪੈਂਦਾ ਹੈ। ਉਸ ਦੀ ਮਾਂ, ਦਾਦੀ ਦੋਵੇਂ ਹੀ ਇਹ ਹਾਲਾਤ ਦੇਖ ਕੇ ਟੁੱਟ ਜਾਂਦੀਆਂ ਹਨ। ਡਾਕਟਰਾਂ ਨੇ ਸਪਸ਼ਟ ਕਿਹਾ ਹੈ, ਜੇ ਬੱਚੇ ਦੀ ਹਾਲਤ ਤੇ ਧਿਆਨ ਨਾ ਰੱਖਿਆ ਗਿਆ ਤਾਂ ਇਹ ਤਣਾਅ ਉਸ ਦੀ ਸਿਹਤ ਤੇ ਬਹੁਤ ਵੱਡਾ ਅਸਰ ਪਾ ਸਕਦਾ ਹੈ। ਰਾਜਵੀਰ ਲਈ ਦਿਲਾਵਰ ਸਿਰਫ ਬੇਟਾ ਨਹੀਂ ਸੀ, ਉਹ ਉਸ ਦੀ ਪ੍ਰੇਰਣਾ ਸੀ। ਉਹ ਹਮੇਸ਼ਾ ਕਹਿੰਦੇ, ਮੇਰਾ ਪੁੱਤਰ ਮੇਰੇ ਗੀਤਾਂ ਦੀ ਧੁਨ ਹੈ ਜੋ ਇੱਕ ਦਿਨ ਲੋਕਾਂ ਦੇ ਦਿਲ ਵਿੱਚ ਮੇਰਾ ਨਾਮ ਜਿੰਦਾ ਰੱਖੇਗਾ। ਦਿਲਾਵਰ ਨੂੰ ਵੀ ਆਪਣੇ ਪਿਤਾ ਨਾਲ ਗਾਉਣਾ ਬਹੁਤ ਪਸੰਦ ਸੀ। ਜਦ ਰਾਜਵੀਰ ਕਿਸੇ ਸ਼ੋਅ ਲਈ ਜਾਂਦੇ ਸਨ, ਦਿਲਾਵਰ ਉਹਨਾਂ ਦੀ ਗੋਦ ਵਿੱਚ ਸਿਰ ਰੱਖ ਕੇ ਕਹਿੰਦਾ ਸੀ, ਪਾਪਾ ਜਲਦੀ ਆ ਜਾਣਾ, ਮੈਂ ਤੁਹਾਡਾ ਗੀਤ ਸੁਣਨਾ ਹੈ। ਤੇ ਰਾਜਵੀਰ ਮੁਸਕਰਾ ਕੇ ਕਹਿੰਦੇ, ਪੁੱਤਰ ਸੰਗੀਤ ਸਿਰਫ ਗਾਉਣ ਦਾ ਨਹੀਂ, ਲੋਕਾਂ ਦੇ ਦਿਲ ਛੂਹਣ ਦਾ ਨਾਮ ਹੈ। ਇਹੋ ਜਿਹੇ ਬੋਲ ਅੱਜ ਵੀ ਦਿਲਾਵਰ ਦੇ ਦਿਲ ਵਿੱਚ ਗੂੰਜਦੇ ਨੇ। ਪਰ ਫਿਰ ਵੀ ਉਹ ਦਿਨ ਆਇਆ ਜਿਸ ਨੇ ਸਭ ਕੁਝ ਬਦਲ ਦਿੱਤਾ। ਇੱਕ ਹਾਦਸਾ, ਬੇਸਹਾਰਾ ਪਸ਼ੂਆਂ ਨਾਲ ਹੋਇਆ ਹਾਦਸਾ, ਜਿਸ ਨੇ ਪੰਜਾਬ ਦਾ ਇੱਕ ਚਮਕਦਾ ਤਾਰਾ ਛੀਨ ਲਿਆ। ਜਦ ਖਬਰ ਘਰ ਪਹੁੰਚੀ ਕਿ ਰਾਜਵੀਰ ਹੁਣ ਵਾਪਸ ਨਹੀਂ ਆਉਣਗੇ, ਦਿਲਾਵਰ ਦੀਆਂ ਅੱਖਾਂ ਖਾਲੀ ਹੋ ਗਈਆਂ। ਉਸ ਨੇ ਆਪਣੀ ਮਾਂ ਤੋਂ ਪੁੱਛਿਆ, ਮਾਂ ਪਾਪਾ ਕਿੱਥੇ ਗਏ ਨੇ? ਉਹ ਮੈਨੂੰ ਗੀਤ ਸਿਖਾਉਣ ਆਉਣਗੇ ਨਾ? ਉਹ ਮਾਂ ਕੋਲ ਜਵਾਬ ਨਹੀਂ ਸੀ, ਸਿਰਫ ਅੱਖਾਂ ਵਿੱਚ ਹੰਝੂ ਸਨ। ਉਹ ਸਮਾਂ ਘਰ ਵਿੱਚ ਰੋਸ਼ਨੀ ਦੇ ਦੀਵੇ ਦੀ ਤਰ੍ਹਾਂ ਬੁਝ ਗਿਆ ਸੀ। ਅੱਜ ਵੀ ਜਦ ਕੋਈ ਰਾਜਵੀਰ ਦਾ ਗੀਤ ਚੱਲਦਾ ਹੈ, ਦਿਲਾਵਰ ਚੁੱਪ ਹੋ ਜਾਂਦਾ ਹੈ। ਉਸ ਦੀਆਂ ਅੱਖਾਂ ਵਿੱਚ ਇੱਕੋ ਸਵਾਲ ਹੁੰਦਾ ਹੈ, ਮੇਰੇ ਪਾਪਾ ਕਦ ਆਉਣਗੇ? ਉਹ ਆਪਣੀ ਦਾਦੀ ਦੇ ਪਾਸ ਬੈਠਦਾ ਹੈ ਤੇ ਕਹਿੰਦਾ ਹੈ, ਦਾਦੀ ਵੱਡਾ ਹੋ ਕੇ ਪਾਪਾ ਵਰਗਾ ਗਾਉਣਾ ਚਾਹੁੰਦਾ ਹਾਂ। ਪਰ ਹਰ ਵਾਰੀ ਇਹ ਬੋਲ ਕਹਿ ਕੇ ਉਹ ਰੋ ਪੈਂਦਾ ਹੈ। ਡਾਕਟਰਾਂ ਨੇ ਦੱਸਿਆ ਕਿ ਦਿਲਾਵਰ ਦਾ ਮਨੋਵਿਗਿਆਨਿਕ ਟਰੋਮਾ ਕਾਫੀ ਗਹਿਰਾ ਹੈ। ਉਹ ਆਪਣੇ ਪਿਤਾ ਦੇ ਬਿਨਾਂ ਜ਼ਿੰਦਗੀ ਨੂੰ ਸਮਝ ਨਹੀਂ ਪਾ ਰਿਹਾ। ਰਾਜਵੀਰ ਦੀ ਮਾਂ ਤੇ ਪਤਨੀ ਦੋਵੇਂ ਹਰ ਰਾਤ ਗੁਰਬਾਣੀ ਸੁਣ ਕੇ ਰੱਬ ਕੋਲ ਅਰਦਾਸ ਕਰਦੀਆਂ ਹਨ, ਸਾਡੇ ਬੱਚੇ ਨੂੰ ਹਿੰਮਤ ਬਖਸ਼।
Rajvir Jawanda ਨੇ ਕਿਹਾ, ਜੇ ਮੈਂ ਨਾ ਵੀ ਰਹਾਂ, ਮੇਰੇ ਗੀਤ ਲੋਕਾਂ ਦੇ ਦਿਲਾਂ ਵਿੱਚ ਮੇਰਾ ਨਾਮ ਜਿੰਦਾ ਰੱਖਣਗੇ। ਅੱਜ ਉਹੀ ਗੱਲ ਸੱਚ ਹੋਈ ਹੈ। ਉਸ ਦੀ ਗੀਤ ਮਿੱਟੀ ਦੇ ਬੋਲ, ਜੱਟਾਂ ਦਾ ਮੁੰਡਾ, ਸਿੰਘਾਂ ਦਾ ਜਹਾਜ਼ ਅਜੇ ਵੀ ਲੋਕਾਂ ਦੇ ਦਿਲ ਵਿੱਚ ਧੜਕਦੇ ਨੇ। ਦਿਲਾਵਰ ਕਹਿੰਦਾ ਹੈ, ਮੈਂ ਆਪਣੇ ਪਿਤਾ ਦੇ ਅਧੂਰੇ ਸੁਪਨੇ ਪੂਰੇ ਕਰਾਂਗਾ। ਇਹ ਇੱਕ ਪੁੱਤਰ ਦੀ ਕਸਮ ਹੈ ਜੋ ਆਪਣੇ ਪਿਤਾ ਦੀਆਂ ਯਾਦਾਂ ਨਾਲ ਜਿਉਂਦਾ ਹੈ। ਰਾਜਵੀਰ ਦੀ ਰੂਹ ਅੱਜ ਵੀ ਆਪਣੇ ਬੇਟੇ ਨੂੰ ਦੇਖ ਰਹੀ ਹੋਵੇਗੀ, ਉਹ ਉਸ ਦੀ ਹਿੰਮਤ ਬਣ ਰਹੀ ਹੋਵੇਗੀ। ਦੋਸਤੋ, ਅਸੀਂ ਵੀ ਰੱਬ ਕੋਲ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਦਿਲਾਵਰ ਨੂੰ ਤਾਕਤ ਬਖਸ਼ੇ, ਉਸ ਦੇ ਦਿਲ ਨੂੰ ਸਹਾਰਾ ਦੇਵੇ ਅਤੇ ਉਹ ਆਪਣੇ ਪਿਤਾ ਦੇ ਸੁਪਨੇ ਪੂਰੇ ਕਰੇ। ਤੁਸੀਂ ਵੀ ਕਮੈਂਟ ਵਿੱਚ ਲਿਖੋ, ਦਿਲਾਵਰ ਲਈ ਹਿੰਮਤ ਜਿੰਦਾਬਾਦ ਜਾਂ Rajvir Jawanda ਅਮਰ ਰਹੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਹ ਸੁਨੇਹਾ ਹਰ ਰਾਜਵੀਰ ਦੇ ਫੈਨ ਤੱਕ ਪਹੁੰਚੇ ਅਤੇ ਜੇ ਤੁਸੀਂ ਪੰਜਾਬ ਨਾਲ ਜੁੜੀਆਂ ਅਸਲ ਖਬਰਾਂ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।